ਪੂਰੀ ਤਰ੍ਹਾਂ ਲਗਨ ਤੇ ਮਿਹਨਤ ਦੇ ਨਾਲ ਜੋ ਕੰਮ ਕੀਤਾ, ਉਸ ਕੰਮ ਦੇ ਬਦਲੇ ਸਾਨੂੰ ਨਿਯਮਾਂ ਅਨੁਸਾਰ ਪੈਨਸ਼ਨ ਮਿਲ ਰਹੀ ਹੈ, ਲੇਕਿਨ ਪੈਨਸ਼ਨ ਦੇ ਵਿੱਚ ਸਾਨੂੰ ਡੀਏ ਜਿਹੜਾ ਹੈ ਸਾਰੇ ਹਿੰਦੁਸਤਾਨ ਨਾਲੋਂ 16% ਘੱਟ ਮਿਲ ਰਿਹਾ। ਸਾਡੀ 16% ਤਨਖਾਹ ਜਾਂ ਪੈਨਸ਼ਨ ਘੱਟ ਆ। ਕੋਈ ਪਤਾ ਨਹੀਂ ਵੀ ਸਾਡੀ ਲੀਵ ਇਨਕੈਸ਼ਮੈਂਟ ਦੀ ਦੂਜੀ ਕਿਸ਼ਤ ਕਿੱਥੇ ਹੈ। ਚਾਰ ਕਿਸ਼ਤਾਂ ਟੋਟਲ ਇਹਨਾਂ ਦੇਣੀਆਂ। ਫੈਮਿਲੀ ਪੈਨਸ਼ਨਰਾਂ ਦੀਆਂ ਮੰਗਾਂ ਨੇ, ਉਹ ਤੁਰੰਤ ਜਿਹੜੀਆਂ ਤੁਸੀਂ ਮੰਨੀਆਂ ਵੀ ਹੋਈਆਂ ਨੇ, ਉਹਨਾਂ ਨੂੰ ਲਾਗੂ ਕਰੋ। ਦੀਵਾਲੀ ਆਈ ਹੈ, ਦੀਵਾਲੀ ਦਾ ਸਾਨੂੰ ਤੋਹਫਾ ਦਿਓ, ਦੀਵਾਲੀ ਦਾ ਧੋਖਾ ਨਾ ਦਿਓ।
ਤੇ ਹਾਂਜੀ ਨਾ ਜੀ, ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਦਾ?
ਅੱਜ Punjab State Ministerial Pensioner Association ਦੀ ਮਹੀਨਾਵਾਰ ਮੀਟਿੰਗ ਹੋ ਰਹੀ ਹੈ। ਸਭ ਤੋਂ ਪਹਿਲਾਂ ਜਿੰਨੇ ਵੀ ਇੱਥੇ ਸਾਡੇ ਮੈਂਬਰ, ਅਹੁਦੇਦਾਰ ਸਾਹਿਬਾਨ ਐਗਜ਼ੈਕਟਿਵ ਮੀਟਿੰਗ ਦੇ ਵਿੱਚ ਜਿਹੜੇ ਆਏ ਨੇ, ਸਾਰਿਆਂ ਨੂੰ ਹੀ, ਮੀਡੀਆ ਵਾਲੇ ਸਾਥੀਆਂ ਨੂੰ ਵੀ ਦੀਵਾਲੀ ਮੁਬਾਰਕ ਹੋਵੇ। ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ, ਪਹਿਲਾਂ ਆਉਣ ਵਾਲੀ ਦੀਵਾਲੀ ਜੋ ਹੈ। ਉਸ ਤੋਂ ਉਪਰੰਤ ਅਸੀਂ ਇਹ ਕਹਾਂਗੇ ਵੀ ਅਸੀਂ ਆਪਣੀਆਂ ਮੰਗਾਂ ਪਹਿਲਾਂ ਵੀ ਸਰਕਾਰ ਤੱਕ ਪਹੁੰਚਾਈਆਂ, ਪਰ ਸਰਕਾਰ ਜਿਹੜੀ ਹੈ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ। ਪੈਨਸ਼ਨਰ ਅਸੀਂ ਵੇਖੋ, ਕੋਈ 70 ਸਾਲ ਦਾ, ਕੋਈ 80 ਸਾਲ ਦਾ, ਕੋਈ 85 ਸਾਲ ਦਾ, ਸਾਡੇ ਸਾਰੇ ਸਾਥੀ ਬੈਠੇ ਨੇ। ਅਸੀਂ ਕੋਈ ਪੇਸ਼ਾਵਰ ਜਿੰਦਾਬਾਦ ਮੁਰਦਾਬਾਦ ਕਰਨ ਵਾਲੇ ਨਹੀਂ ਹਾਂ। ਅਸੀਂ ਮਿਨਿਸਟੀਰੀਅਲ ਪੈਨਸ਼ਨਰ ਹਾਂ, ਬਾਊ ਕਲਾਸ ਨੂੰ ਬਿਲੋਂਗ ਕਰਦੇ ਹਾਂ ਤੇ ਬਾਊਆਂ ਦਾ ਕੰਮ ਹੁੰਦਾ ਹੈ ਸਾਰੀ ਉਮਰ ਅਸੀਂ ਦਫ਼ਤਰਾਂ ਦੇ ਵਿੱਚ ਬੈਠ ਕੇ, ਪੱਖੇ ਥੱਲੇ ਬੈਠ ਕੇ, ਕੁਰਸੀ ਤੇ ਬੈਠ ਕੇ ਆਪਣਾ ਕਲਮ ਚਲਾਈ ਹੈ ਤੇ ਸਰਕਾਰ ਦਾ ਅਸੀਂ ਪੂਰੀ ਤਰ੍ਹਾਂ ਲਗਨ ਤੇ ਮਿਹਨਤ ਦੇ ਨਾਲ ਜੋ ਕੰਮ ਕੀਤਾ, ਉਸ ਕੰਮ ਦੇ ਬਦਲੇ ਸਾਨੂੰ ਨਿਯਮਾਂ ਅਨੁਸਾਰ ਪੈਨਸ਼ਨ ਮਿਲ ਰਹੀ ਹੈ, ਲੇਕਿਨ ਪੈਨਸ਼ਨ ਦੇ ਵਿੱਚ ਸਾਨੂੰ ਡੀਏ ਜਿਹੜਾ ਹੈ ਸਾਰੇ ਹਿੰਦੁਸਤਾਨ ਨਾਲੋਂ 16% ਘੱਟ ਮਿਲ ਰਿਹਾ ਸਾਡਾ ਡੀਏ, ਕਿਉਂਕਿ ਜਿਹੜਾ ਸਾਰੇ ਹਿੰਦੁਸਤਾਨ ਦੇ ਵਿੱਚ ਇਸ ਤਰ੍ਹਾਂ ਸਾਨੂੰ ਘੱਟ ਮਿਲ ਰਿਹਾ ਵੀ 1/7/23 ਨੂੰ ਸਾਨੂੰ 4% ਸੈਂਟਰ ਗਵਰਨਮੈਂਟ ਨੇ ਜਿਹੜਾ ਆਪਣੇ ਮੁਲਾਜ਼ਮਾਂ ਨੂੰ ਦਿੱਤਾ। ਉਸ ਤੋਂ ਬਾਅਦ 1/1/24 ਨੂੰ 4%, 1/7/24 ਨੂੰ 3%, 1/1/25 ਨੂੰ 2% ਤੇ ਹੁਣ ਵੇਖੋ ਦੀਵਾਲੀ ਦੇ ਕੋਲ ਆ ਕੇ ਕੇਂਦਰ ਸਰਕਾਰ ਨੇ 1/7/25 ਨੂੰ ਫਿਰ 3%। ਇਸ ਤਰ੍ਹਾਂ ਸਾਨੂੰ 16% ਡੀਏ ਘੱਟ ਮਿਲ ਰਿਹਾ। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੂੰ 42% ਤੇ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਨੂੰ 58% ਮਿਲ ਰਿਹਾ, ਜੋ ਕਿ ਬਹੁਤ ਵੱਡਾ ਸਾਡੇ ਨਾਲ ਧੱਕਾ ਹੋ ਰਿਹਾ।
ਸਾਡੀ 16% ਤਨਖਾਹ ਜਾਂ ਪੈਨਸ਼ਨ ਘੱਟ ਆ। ਮੁਲਾਜ਼ਮ ਤੇ ਪੈਨਸ਼ਨਰ ਜਿਹੜੇ ਨੇ, ਸਰਕਾਰ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਸਰਕਾਰ ਦੇ ਵਿਰੁੱਧ ਜਿੰਦਾਬਾਦ ਮੁਰਦਾਬਾਦ ਕਰੀਏ, ਪਰ ਸਰਕਾਰ ਸਾਨੂੰ ਇਹ ਮਜਬੂਰ ਕਰ ਰਹੀ ਹੈ ਕਰਨ ਤੇ। ਸਾਡੇ ਕੋਈ ਸਾਥੀ ਕਹਿ ਰਹੇ ਵੀ ਅਸੀਂ tarn taran ਦੀ ਬਾਈ ਇਲੈਕਸ਼ਨ ਆਈ ਹੈ, ਉੱਥੇ ਵੀ ਜਾ ਕੇ ਇਹਦਾ ਜਿਹੜਾ ਵੀ ਆਪਣਾ ਰੋਸ ਵਿਖਾਵਾ ਕਰਾਂਗੇ। ਸਵਾਲ ਇਹ ਪੈਦਾ ਹੁੰਦਾ ਵੀ ਸਾਨੂੰ ਬਾਈ ਇਲੈਕਸ਼ਨ ਦੇ ਵਿੱਚ ਜਾਣ ਦੀ ਲੋੜ ਕਿਉਂ ਪੈਣੀ ਹੈ? ਜੇ ਸਰਕਾਰਾਂ ਸਾਡੀਆਂ ਡਿਮਾਂਡਾਂ ਸਮੇਂ ਸਿਰ ਦੇ ਦੇਣ ਤੇ ਸਾਨੂੰ ਉੱਥੇ ਜਾਣ ਦੀ ਕੋਈ ਲੋੜ ਨਹੀਂ। ਲੁਧਿਆਣੇ ਗਏ ਸੀ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋਈ, ਸਾਨੂੰ ਕੁਝ ਨਹੀਂ ਦਿੱਤਾ। ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਅਸੀਂ ਇਹ ਇਲੈਕਸ਼ਨ ਦੇ ਵਿੱਚ ਜਾ ਕੇ, ਬਾਈ ਇਲੈਕਸ਼ਨ ਦੇ ਵਿੱਚ ਜਾ ਕੇ ਅਸੀਂ ਕੋਈ ਖੱਲਰ ਨਹੀਂ ਪਾਉਣਾ ਚਾਹੁੰਦੇ। ਸਿਰਫ ਇਹ ਇੱਕ ਮੌਕਾ ਹੁੰਦਾ ਹੈ ਆਪਣੀ ਗੱਲ ਕਹਿਣ ਦਾ। ਅਸੀਂ ਚਾਹੁੰਦੇ ਹਾਂ ਵੀ ਸਾਡੀ ਗੱਲ ਜਿਹੜੀ ਹੈ ਵੀ ਸਰਕਾਰ ਸੁਣੇ, ਸੁਣ ਕੇ ਉਹਦੇ ਤੇ ਵਿਚਾਰ ਕਰਕੇ ਜੋ ਸਾਡੇ ਬਣਦੇ ਹੱਕ ਆ, ਸਾਡਾ ਸਰਕਾਰ ਦੇ ਨਾਲ ਸਮਝੌਤੇ ਹੋਏ ਨੇ ਜਥੇਬੰਦੀਆਂ ਦੇ ਵੀ ਜੋ ਕੇਂਦਰ ਸਰਕਾਰ ਡੀਏ ਦੇਗੀ, ਉਹ ਪੰਜਾਬ ਸਰਕਾਰ ਆਪਣੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਦੇਗੀ। ਲੇਕਿਨ ਦੇਖ ਲਓ, 23 ਤੋਂ ਲੈ ਕੇ 25 ਤੱਕ 2-2 ਸਾਲ ਹੋ ਗਏ, ਸਰਕਾਰ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕ ਰਹੀ ਤੇ ਸਾਨੂੰ ਜਿਹੜਾ 16% ਘੱਟ ਜਿਹੜਾ ਡੀਏ ਮਿਲ ਰਿਹਾ। ਮਹਿੰਗਾਈ ਵੇਖੋ, ਰੋਜ਼ ਦਿਨ ਬ ਦਿਨ ਅਸਮਾਨ ਨੂੰ ਛੂਹ ਰਹੀ ਹੈ ਤੇ ਅਸੀਂ ਉੱਥੇ ਦੇ ਉੱਥੇ ਖੜੇ ਹਾਂ। ਜਦੋਂ ਪੇ ਕਮਿਸ਼ਨ ਨੇ ਰਿਪੋਰਟ ਦੇ ਦਿੱਤੀ ਤੇ ਸਰਕਾਰ ਨੂੰ ਚਾਹੀਦਾ ਸੀ ਇਨ ਬਿਨ ਲਾਗੂ ਕਰ ਦੇਵੇ, ਲੇਕਿਨ ਸਰਕਾਰ ਨੇ ਉਸ ਨੂੰ ਲਾਗੂ ਨਹੀਂ ਕੀਤਾ, ਤੋੜ ਮਰੋੜ ਕੇ ਲਾਗੂ ਕੀਤਾ। ਅਸੀਂ ਚਾਹੁੰਦੇ ਹਾਂ ਵੀ ਸਾਡਾ ਪੇ ਕਮਿਸ਼ਨ ਜਿਹੜਾ 2.59 ਦੇ ਨਾਲ, ਗੁਣਾਂਕ ਦੇ ਨਾਲ ਸਾਡੀਆਂ ਪੈਨਸ਼ਨਾਂ ਫਿਕਸ ਕਰਕੇ ਸਾਨੂੰ ਉਹ ਦਿੱਤੀਆਂ ਜਾਣ। ਮੈਡੀਕਲ ਦੀ ਹਾਲਤ ਦੇਖ ਲਓ, ਮੈਡੀਕਲ ਸਾਨੂੰ 1000 ਰੁਪਇਆ ਮਹੀਨਾ ਮਿਲਦਾ। ਮੀਆਂ ਬੀਵੀ ਤੇ ਦੋ ਬੱਚੇ ਆਪਾਂ ਲਾ ਲਈਏ, ਚਾਰਾਂ ਦੇ ਵਿੱਚੋਂ ਇਹ ਰੱਬ ਨਾ ਕਰੇ ਜੇ ਇੱਕ ਵੀ ਬਿਮਾਰ ਹੋ ਜੇ, 700-800 ਰੁਪਈਆ ਤਾਂ ਡਾਕਟਰ ਹੱਥ ਲਾਉਣ ਦੀ ਫੀਸ ਲੈ ਲੈਂਦਾ, ਕਾਗਜ਼ ਦੇ ਉੱਤੇ ਦਵਾਈ ਲਿਖਣ ਦੀ ਫੀਸ ਲੈ ਲੈਂਦਾ। 200 ਰੁਪਏ ਨਾਲ ਕਿਹੜੀ ਦਵਾਈ ਆਏਗੀ? 1000 ਰੁਪਈਆ ਬਹੁਤ ਘੱਟ ਆ। ਅਸੀਂ ਜ਼ਿਆਦਾ ਵੀ ਨਹੀਂ ਕਹਿੰਦੇ, ਅਸੀਂ ਕਹਿੰਦੇ ਘੱਟੋ ਘੱਟ 3000 ਰੁਪਈਆ ਤੇ ਸਾਨੂੰ ਮੈਡੀਕਲ ਭੱਤਾ ਹਰ ਮਹੀਨੇ ਮਿਲੇ, ਕਿਉਂਕਿ ਬੁਢਾਪੇ ਦੇ ਵਿੱਚ ਦਵਾਈ ਦੀ ਜ਼ਿਆਦਾ ਲੋੜ ਹੁੰਦੀ ਹੈ, ਦਵਾਈ, ਮੈਡੀਸਨ। ਤੇ ਇਸੇ ਤਰ੍ਹਾਂ ਜਿਹੜਾ ਸਾਡਾ ਪੈਨਸ਼ਨ ਫਾਰਮੂਲਾ, ਉਹ ਵੀ ਠੀਕ ਨਹੀਂ। ਜੇ ਪੇ ਕਮਿਸ਼ਨ ਦਿੱਤਾ ਹੀ ਦਿੱਤਾ ਪਿਛਲੀ ਸਰਕਾਰ ਨੇ ਜਾਣ ਲੱਗਿਆਂ, ਜਦੋਂ ਚੰਨੀ ਦੀ ਸਰਕਾਰ ਸੀ, ਮੁੱਖ ਮੰਤਰੀ ਚੰਨੀ ਜੀ ਸੀਗੇ, ਉਹ ਜਾਣ ਲੱਗਿਆ ਪੇ ਕਮਿਸ਼ਨ ਅਨਾਉਂਸ ਕਰਕੇ ਇਹਨਾਂ ਨੇ ਆ ਕੇ ਲਾਗੂ ਕੀਤਾ ਤੇ ਕਿਸ਼ਤਾਂ ਬਣਾਤੀਆਂ 2029 ਤੱਕ ਵੀ ਜਿਹੜਾ ਤੁਹਾਨੂੰ ਏਰੀਅਰ ਮਿਲਣਾ 2029 ਤੱਕ ਮਿਲੇਗੀਆਂ, ਕਿਸ਼ਤਾਂ ਬਣਾਤੀਆਂ। 27 'ਚ ਨਵੀਂ ਸਰਕਾਰ ਆ ਜਾਣੀ ਹੈ, ਕੀ ਪਤਾ ਕਿਹਦੀ ਆਉਣੀ, ਕਿਹਦੀ ਨਹੀਂ ਆਉਣੀ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਪੇ ਕਮਿਸ਼ਨ ਦਾ ਏਰੀਅਰ ਜਿਹੜਾ ਤੋੜ ਮਰੋੜ ਕੇ ਨਾ ਦਿੱਤਾ ਜਾਏ, ਇੱਕ ਕਿਸ਼ਤ ਦਿੱਤੀ ਜਾਵੇ ਜਾਂ ਵੱਧ ਤੋਂ ਵੱਧ ਦੋ ਕਿਸ਼ਤਾਂ ਕਰ ਲਓ, ਲੇਕਿਨ ਇਹ 2029 ਤੱਕ ਵੇਖੋ ਕਿਹੜਾ ਕਾਨੂੰਨ ਹੈ।
ਆਈਏਐਸ ਨੂੰ, ਪੀਸੀਐਸ ਨੂੰ ਸਾਰਾ ਕੁਝ ਜਿਹੜਾ ਵੀ ਨਾਲੋਂ ਨਾਲ ਮਿਲ ਰਿਹਾ, ਰਹਿ ਜਾਂਦੀ ਹੈ ਬਾਊ ਕਲਾਸ, ਕਲਾਸ 3 ਤੇ ਕਲਾਸ 4। ਇਹਨਾਂ ਦੇ ਨਾਲ ਦੇਖੋ ਕਿੰਨਾ ਵੱਡਾ ਧੱਕਾ, ਆਈਏਐਸ ਵੀ ਲੈ ਗਏ, ਪੀਸੀਐਸ ਵੀ ਲੈ ਗਏ, ਜੁਡੀਸ਼ੀਅਰੀ ਵੀ ਲੈ ਗਈ, ਰਹਿ ਗਏ ਅਸੀਂ। ਅਸੀਂ ਸਰਕਾਰ ਨੂੰ ਹੱਥ ਜੋੜ ਕੇ ਅੱਗੇ ਵੀ ਬੇਨਤੀ ਕੀਤੀ ਹੈ, ਹੁਣ ਵੀ ਬੇਨਤੀ ਕਰਦੇ ਹਾਂ ਵੀ ਸਾਡੀਆਂ ਮੰਗਾਂ ਵੱਲ ਵਿਸ਼ੇਸ਼ ਤੌਰ ਤੇ ਧਿਆਨ ਪੈਨਸ਼ਨਰਾਂ ਦੀਆਂ ਮੰਗਾਂ ਵੱਲ ਦਿੱਤਾ ਜਾਏ। ਅਸੀਂ ਕੋਈ ਖੈਰਾਤ ਨਹੀਂ ਮੰਗਦੇ, ਜੋ ਸਾਡੇ ਸਮਝੌਤੇ ਹੋਏ ਨੇ, ਜੋ ਸਾਡੇ ਕਾਨੂੰਨ ਅਨੁਸਾਰ ਸਾਡਾ ਬਣਦਾ, ਉਹ ਸਾਨੂੰ ਦੇ ਦਿਓ, ਅਸੀਂ ਵੱਧ ਮੰਗਦੇ ਨਹੀਂ। ਲੀਵ ਇਨਕੈਸ਼ਮੈਂਟ ਦਾ ਏਰੀਅਰ ਵੇਖੋ, ਲੀਵ ਇਨਕੈਸ਼ਮੈਂਟ ਦਾ ਏਰੀਅਰ ਜਿਹੜਾ ਸਾਨੂੰ ਰਿਟਾਇਰ ਹੋਣ ਤੋਂ ਬਾਅਦ ਲੀਵ ਇਨਕੈਸ਼ਮੈਂਟ ਮਿਲਣੀ ਚਾਹੀਦੀ ਸੀ, ਉਹ ਵੀ ਦੱਬ ਕੇ ਬਹਿ ਗਏ। ਉਹ ਵੀ ਹੁਣ ਚਾਰ ਕਿਸ਼ਤਾਂ ਦੇ ਵਿੱਚ ਦੇ ਰਹੇ ਆ। ਇੱਕ ਕਿਸ਼ਤ ਸਾਨੂੰ ਮਿਲੀ ਹੈ, ਦੂਸਰੀ ਕਿਸ਼ਤ ਸਾਡੀ ਇਸ ਮਹੀਨੇ ਡਿਊ ਸੀ ਅਕਤੂਬਰ ਦੇ ਵਿੱਚ, ਅੱਧਾ ਅਕਤੂਬਰ ਬੀਤ ਗਿਆ, ਅਜੇ ਤੱਕ ਸਾਨੂੰ ਕੋਈ ਉਹਦੀ ਕਿਸ਼ਤ ਦਾ ਪੈਸਾ ਨਹੀਂ ਮਿਲਿਆ। ਕਦੋਂ ਮਿਲੇਗਾ ਕੋਈ ਪਤਾ ਨਹੀਂ। ਲੀਵ ਇਨਕੈਸ਼ਮੈਂਟ ਦਾ ਦੇਖ ਲਓ ਵੀ ਸਾਨੂੰ ਅਕਤੂਬਰ ਦੇ ਵਿੱਚ ਕਿਸ਼ਤ ਮਿਲਣੀ ਸੀ, ਅੱਧਾ ਅਕਤੂਬਰ ਜਿਹੜਾ ਬੀਤ ਗਿਆ, ਪਰ ਅਜੇ ਤੱਕ ਕੋਈ ਪਤਾ ਨਹੀਂ ਵੀ ਸਾਡੀ ਲੀਵ ਇਨਕੈਸ਼ਮੈਂਟ ਦੀ ਦੂਜੀ ਕਿਸ਼ਤ ਕਿੱਥੇ ਹੈ। ਚਾਰ ਕਿਸ਼ਤਾਂ ਟੋਟਲ ਇਹਨਾਂ ਦੇਣੀਆਂ, ਇੱਕ ਕਿਸ਼ਤ ਮਿਲੀ ਹੈ ਲੇਕਿਨ ਅੱਗੋਂ ਕੋਈ ਪਤਾ ਹੀ ਨਹੀਂ। ਅਜੇ ਦੋ ਕਿਸ਼ਤਾਂ ਅਗਲੇ ਸਾਲ 'ਚ ਸਾਨੂੰ ਮਿਲਣੀਆਂ ਨੇ, ਰੱਬ ਜਾਣੇ ਮਿਲਣੀਆਂ ਕਿ ਨਹੀਂ ਮਿਲਣੀਆਂ। ਅਸੀਂ ਤੇ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਰਕਾਰ ਜੀ, ਅਸੀਂ ਕੋਈ ਤੁਹਾਡੇ ਤੋਂ ਬਾਹਰ ਨਹੀਂ, ਮੁਲਾਜ਼ਮ ਤੇ ਪੈਨਸ਼ਨਰ ਸਰਕਾਰ ਦੀ ਜੇ ਰੀੜ੍ਹ ਦੀ ਹੱਡੀ ਨੇ, ਤੇ ਤੁਸੀਂ ਵੀ ਸਮਝੋ ਵੀ ਅਸੀਂ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ, ਅਸੀਂ ਤੁਹਾਡਾ ਸਹਿਯੋਗ ਦਿੱਤਾ, ਤੇ ਹੁਣ ਤੁਹਾਡੀ ਵਾਰੀ ਹੈ ਵੀ ਤੁਸੀਂ ਸਾਨੂੰ ਉਸ ਦਾ ਕੁਝ ਨਾ ਕੁਝ ਚੰਗਾ ਬਦਲਾ ਦਿਓ। ਲੇਕਿਨ ਤੁਸੀਂ ਸਾਨੂੰ ਚੰਗਾ ਰਿਜ਼ਲਟ ਤਾਂ ਕੀ ਦੇਣਾ, ਤੁਸੀਂ ਸਾਡੇ ਹੀ ਹੱਕ ਜਿਹੜੇ ਦਬਾ ਕੇ ਬੈਠ ਗਏ। ਅਸੀਂ ਇਹ ਸਰਕਾਰ ਨੂੰ ਫਿਰ ਬੇਨਤੀ ਕਰਾਂਗੇ ਕਿ ਪੈਨਸ਼ਨਰਾਂ ਦੀਆਂ ਖਾਸ ਤੌਰ ਤੇ ਜਿਹੜੀਆਂ ਮੰਗਾਂ ਨੇ, ਫੈਮਿਲੀ ਪੈਨਸ਼ਨਰਾਂ ਦੀਆਂ ਮੰਗਾਂ ਨੇ, ਉਹ ਤੁਰੰਤ ਜਿਹੜੀਆਂ ਤੁਸੀਂ ਮੰਨੀਆਂ ਵੀ ਹੋਈਆਂ ਨੇ, ਉਹਨਾਂ ਨੂੰ ਲਾਗੂ ਕਰੋ। ਤੇ ਸਾਨੂੰ ਵੇਖੋ, ਸਰਕਾਰ ਮੀਟਿੰਗ ਵੀ ਲੈਣ ਲਈ ਸਾਨੂੰ ਜੱਦੋ-ਜਹਿਦ ਕਰਨੀ ਪੈਂਦੀ ਹੈ। ਜਦੋਂ ਇੱਕ ਸਰਕਾਰ ਮੀਟਿੰਗ ਦੀ ਨਿਸ਼ਚਿਤ ਕਰ ਦਿੰਦੀ ਹੈ ਡੇਟ ਕਿ ਫਲਾਣੇ ਦਿਨ ਤੁਹਾਡੇ ਨਾਲ ਮੀਟਿੰਗ ਕਰਾਂਗੇ, ਚੰਡੀਗੜ੍ਹ ਉੱਥੇ ਪਹੁੰਚ ਜਾਣਾ ਤੁਸੀਂ ਸੈਕਟਰੀਏਟ ਦੇ ਵਿੱਚ। ਜਦੋਂ ਅਸੀਂ ਉੱਥੇ ਜਾਂਦੇ ਹਾਂ ਤੇ ਮੀਟਿੰਗ ਕੈਂਸਲ ਦੀ ਸਾਨੂੰ ਚਿੱਠੀ ਮਿਲ ਜਾਂਦੀ ਹੈ। ਤਰੀਕ ਪੇ ਤਰੀਕ, ਤਰੀਕ ਪੇ ਤਰੀਕ, ਤਰੀਕ ਮਿਲਦੀ ਹੈ, ਇਨਸਾਫ ਨਹੀਂ ਮਿਲਦਾ, ਕੋਈ ਸਾਨੂੰ ਹੱਕ ਨਹੀਂ ਮਿਲਦੇ। ਤੁਸੀਂ ਦੇਖ ਲਓ, ਇਹ ਸਰਕਾਰ ਨੇ ਇੱਕ ਨਵੀਂ ਪਿਰਤ ਪਾਤੀ, ਤਰੀਕ ਪੇ ਤਰੀਕ। ਪਹਿਲੀਆਂ ਸਰਕਾਰਾਂ ਵੀ ਹੁੰਦੀਆਂ ਸੀ, ਚਾਹੇ ਉਹ ਚੰਗੀਆਂ ਸੀ, ਚਾਹੇ ਉਹ ਮਾੜੀਆਂ ਸੀ, ਪਰ ਜਿਸ ਦਿਨ ਤਰੀਕ ਹੁੰਦੀ ਸੀ ਮੀਟਿੰਗ ਦੀ, ਉਸ ਦਿਨ ਮੀਟਿੰਗ ਜ਼ਰੂਰ ਹੁੰਦੀ ਸੀ ਤੇ ਮੀਟਿੰਗ ਦਾ ਫਰੂਟਫੁਲ ਰਿਜ਼ਲਟ ਵੀ ਨਿਕਲਦਾ ਸੀ। ਪਰ ਇਹਨਾਂ ਨੇ ਮੀਟਿੰਗ ਹੀ ਨਹੀਂ ਕੀਤੀ ਤੇ ਰਿਜ਼ਲਟ ਕੀ ਨਿਕਲਣਾ? ਇਸ ਕਰਕੇ ਅਸੀਂ ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਨੇ, ਸਤਿਕਾਰਯੋਗ ਨੇ, ਚੀਮਾ ਸਾਹਿਬ ਜਿਹੜੇ ਵਿੱਤ ਮੰਤਰੀ ਨੇ, ਸਤਿਕਾਰਯੋਗ ਨੇ, ਅਸੀਂ ਇਹ ਬੇਨਤੀ ਕਰਾਂਗੇ ਵੀ ਤੁਸੀਂ ਸਾਡੀਆਂ ਮੰਗਾਂ ਵੱਲ ਵਿਸ਼ੇਸ਼ ਧਿਆਨ ਦਿਓ। ਜਿਵੇਂ ਤੁਸੀਂ ਕਹਿੰਦੇ ਹੋ ਨਾ ਵੀ ਸਾਨੂੰ ਸੈਂਟਰ ਗੌਰਮੈਂਟ ਵਿਸ਼ੇਸ਼ ਪੈਕੇਜ ਦੇਵੇ, ਮੁਲਾਜ਼ਮ ਤੇ ਪੈਨਸ਼ਨਰ ਵੀ ਚਾਹੁੰਦਾ ਹੈ ਸਾਨੂੰ ਵਿਸ਼ੇਸ਼ ਪੈਕੇਜ ਦਿਓ। ਦੀਵਾਲੀ ਆਈ ਹੈ, ਦੀਵਾਲੀ ਦਾ ਸਾਨੂੰ ਤੋਹਫਾ ਦਿਓ, ਦੀਵਾਲੀ ਦਾ ਧੋਖਾ ਨਾ ਦਿਓ। ਸਾਡੀਆਂ ਜਿਹੜੀਆਂ ਪੰਜ ਕਿਸ਼ਤਾਂ ਡਿਊ ਨੇ ਡੀਏ ਦੀਆਂ, ਸਾਨੂੰ ਪੰਜ ਕਿਸ਼ਤਾਂ ਦਿਓ, ਜੇ ਪੰਜ ਨਹੀਂ ਤੇ ਚਾਰ ਹੀ ਦੇ ਦਿਓ। ਧੋਖਾ ਦੇ ਕੇ, ਇੱਕ ਅੱਧੀ ਲੰਗੜੀ ਜਿਹੀ ਕਿਸ਼ਤ ਦੇ ਕੇ ਸਾਡੇ ਨਾਲ ਧੋਖਾ ਨਾ ਕਰਿਓ। ਇਸ ਕਰਕੇ ਅਸੀਂ ਤੋਹਫਾ ਹੀ ਚਾਹੁੰਦੇ ਹਾਂ ਦੀਵਾਲੀ ਦਾ, ਵੀ ਘੱਟੋ ਘੱਟ ਤੁਸੀਂ ਸਾਡੇ ਨਾਲ ਇਮਾਨਦਾਰੀ ਦੇ ਨਾਲ ਚੱਲੋ। ਇਮਾਨਦਾਰੀ ਦੇ ਨਾਲ ਜੇ ਸਾਡੀਆਂ ਪੰਜ ਕਿਸ਼ਤਾਂ ਬਣਦੀਆਂ ਨੇ ਤੇ ਅਸੀਂ ਆਪ ਕਹਿੰਦੇ ਆ ਵੀ ਚਲੋ ਪੰਜ ਨਹੀਂ ਤੇ ਚਾਰ ਹੀ ਦੇ ਦਿਓ, ਦਿਓ ਤਾਂ ਸਹੀ। ਪਰ ਸਰਕਾਰ ਤੇ ਸਾਨੂੰ ਇੱਕ ਵੀ ਕਿਸ਼ਤ ਨਹੀਂ ਦੇ ਰਹੀ। ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਦੀਵਾਲੀ ਦਾ ਜੇ ਤੁਸੀਂ ਤੋਹਫਾ ਦੇਣਾ, ਸਾਨੂੰ ਮਾਲਾ ਮਾਲ ਕਰਨਾ, ਤੇ ਸਾਡੀਆਂ ਘੱਟੋ ਘੱਟ ਚਾਰ ਕਿਸ਼ਤਾਂ ਡੀਏ ਦੀਆਂ ਜ਼ਰੂਰ ਦਿਓ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਮੀਡੀਆ ਦਾ ਵੀ ਧੰਨਵਾਦੀ ਹਾਂ ਤੇ ਸਾਡੇ ਸਾਥੀ ਸੋਮਨਾਥ ਜੀ ਰੋਲੀਆ ਕੁਝ ਕਹਿਣਾ ਚਾਹੁੰਦੇ ਨੇ।
ਸਰ।
ਮੈਂ ਸੋਮਨਾਥ ਰੌਲੀਆ, ਸੀਨੀਅਰ ਮੀਤ ਪ੍ਰਧਾਨ, Punjab State Ministerial Pension Association. ਸਾਡੇ ਪ੍ਰਧਾਨ ਜੀ ਸਰਦਾਰ ਦਲਵੀਰ ਸਿੰਘ ਬਾਜਵਾ ਜੀ ਆਊਟ ਆਫ ਕੰਟਰੀ ਨੇ ਤੇ ਸਾਡੇ ਕਾਰਜਕਾਰੀ ਪ੍ਰਧਾਨ ਸਰਦਾਰ ਨਿਰਮਲ ਸਿੰਘ ਆਨੰਦ ਜੀ, ਇਹਨੇ ਸਾਡੀਆਂ ਜਿਹੜੀਆਂ ਪੰਜਾਬ ਦੇ ਪੈਨਸ਼ਨਰਾਂ ਦੀਆਂ ਮੰਗਾਂ ਸੰਬੰਧੀ ਸਾਰਾ ਡਿਟੇਲ ਦੇ ਵਿੱਚ ਵਿਸਤਾਰਪੂਰਵਕ ਦੱਸ ਦਿੱਤਾ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਇਸ ਤਰ੍ਹਾਂ ਕਾਂਗਰਸ ਦੀ ਸਰਕਾਰ ਨੇ ਸਾਡਾ ਜਿਹੜਾ ਛੇਵਾਂ ਪੇ ਕਮਿਸ਼ਨ 1/1/16 ਤੋਂ ਡਿਊ ਸੀਗਾ, ਉਹ ਉਹਨੇ ਲਮਕਾ ਕੇ ਸਾਨੂੰ 1/7/2021 ਨੂੰ ਦਿੱਤਾ, ਜਿਹੜਾ 5.5 ਸਾਲ ਲੇਟ ਕੀਤਾ। ਉਸ ਤੋਂ ਬਾਅਦ ਸਾਡਾ ਉਹਨੂੰ ਕਾਂਗਰਸ ਸਰਕਾਰ ਨੇ ਕੋਈ ਬਕਾਇਆ ਨਹੀਂ ਦਿੱਤਾ। ਉਹਨਾਂ ਨੂੰ ਇਹ ਸੀਗਾ ਵੀ ਮੁੜ ਕੇ ਸਾਡੀ ਸਰਕਾਰ ਆ ਜਾਏਗੀ ਤੇ ਅਸੀਂ ਫੇਰ ਇਹਨਾਂ ਨਾਲ ਕਿਸ ਤਰ੍ਹਾਂ ਕਰ ਲਵਾਂਗੇ। ਪਰ ਹੋਇਆ ਉਲਟ, ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ। ਇਹਨੇ ਵੀ ਪਹਿਲਾਂ ਲਾਰੇ ਲਾਏ ਸੀ, ਫਿਰ ਜਿਹੜੀਆਂ ਪੈਨਸ਼ਨਾਂ ਤੇ ਮੁਲਾਜ਼ਮਾਂ ਦੀਆਂ ਮੰਗਾਂ, ਮੁੱਖ ਮੰਗਾਂ ਨੇ, ਉਹ ਅਸੀਂ ਸਰਕਾਰ ਦੀ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਸਾਰੀਆਂ ਮੰਨ ਕੇ ਉਹਨਾਂ ਨੂੰ ਲਾਗੂ ਕਰ ਦਿਆਂਗੇ। ਪਰ 3.5 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਜਿਹੜੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਨੇ ਸਾਡੀ ਅਜੇ ਤੱਕ ਇੱਕ ਵੀ ਮੰਗ ਪੂਰੀ ਨਹੀਂ ਕੀਤੀ। ਜਿਹੜਾ 5.5 ਸਾਲ ਦਾ ਛੇਵੇਂ ਪੇ ਕਮਿਸ਼ਨ ਦਾ ਬਕਾਇਆ ਸੀ, ਉਹ ਇਸ ਆਮ ਆਦਮੀ ਪਾਰਟੀ ਸਰਕਾਰ ਨੇ ਸਾਨੂੰ 48 ਕਿਸ਼ਤਾਂ ਵਿੱਚ ਦੇਣਾ ਨਿਸ਼ਚਿਤ ਕੀਤਾ। ਪਰ ਉਹ ਜਿਹੜੀ ਸਾਡੀ ਕਿਸ਼ਤ ਬਣਦੀ ਹੈ ਇੱਕ, ਜਿਹੜਾ ਸਾਡਾ ਪੰਜਾਬ ਸਰਕਾਰ ਨੇ 16% ਡੀਏ ਸਾਡਾ ਰੋਕਿਆ ਹੋਇਆ ਤੇ ਸਾਨੂੰ ਜਿਹੜੀ ਬਕਾਏ ਦੀ ਕਿਸ਼ਤ ਆ, ਉਹ ਸਾਡੀ ਉਸ ਨਾਲ ਡੀਏ 16% ਡੀਏ ਨਾਲੋਂ ਅੱਧੀ ਵੀ ਨਹੀਂ ਬਣਦੀ। ਇਸ ਕਰਕੇ ਜਿਹੜੀ ਪੰਜਾਬ ਸਰਕਾਰ ਆ, ਉਹ ਸਾਡੇ ਹੀ ਪੈਸਿਆਂ ਦੇ ਵਿੱਚੋਂ ਸਾਨੂੰ ਥੋੜ੍ਹੇ ਜਿਹੇ ਪੈਸੇ ਦੇ ਕੇ ਤੇ ਆਪ ਸਾਰੇ ਆਪਣੇ ਕੋਲ ਰੱਖੀ ਬੈਠੀ। ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਪੰਜਾਬ ਦੇ ਜਿਹੜੇ ਵਿੱਤ ਮੰਤਰੀ ਉਹਨਾਂ ਸਰਦਾਰ ਹਰਪਾਲ ਸਿੰਘ ਚੀਮਾ ਜੀ, ਉਹਨਾਂ ਨੂੰ ਬੇਨਤੀ ਕਰਾਂਗਾ, ਅਪੀਲ ਕਰਾਂਗਾ ਕਿ ਸਾਡੀਆਂ ਮੁੱਖ ਮੰਗਾਂ ਜਿਹੜੀਆਂ, ਡੀਏ ਦੇ ਖਾਸ ਕਰਕੇ 16% ਡੀਏ ਉਹ ਤੁਰੰਤ ਜਿਹੜਾ ਰਿਲੀਜ਼ ਕੀਤਾ ਜਾਵੇ। ਸਾਨੂੰ ਜਿਹੜੀ 119% ਡੀਏ ਮੰਨ ਕੇ ਤੇ ਸਾਡੇ ਜਿਹੜਾ 1/1/16 ਤੋਂ ਪਹਿਲਾਂ ਦੇ ਜਿਹੜੇ ਪੈਨਸ਼ਨਰ ਰਿਟਾਇਰ ਹੋਏ ਨੇ, ਉਹਨਾਂ ਨੂੰ 2.59 ਦਾ ਮਲਟੀਪਲ ਫੈਕਟਰ ਦੇ ਕੇ ਜਿਹੜੀਆਂ 1/1/16 ਤੋਂ ਜਿਹੜੀਆਂ ਪੈਨਸ਼ਨਾਂ ਦੁਬਾਰਾ ਫਿਕਸ ਕੀਤੀਆਂ ਜਾਣ ਤੇ ਉਹਦਾ ਛੇਤੀ ਤੋਂ ਛੇਤੀ ਬਕਾਇਆ ਦਿੱਤਾ ਜਾਵੇ।